ਪਹਿਲੇ ਨੰਬਰ ਤੇ ਜੇ ਬਾਈ, ਦੇਖੀ ਕਿਤੇ, ਦੇਖੀ ਕਿਤੇ। ਸੱਤਰ ਪੰਜ ਸਤੱਤਰ ਦੀ, ਸੱਤਰ ਪੰਜ ਸਤੱਤਰ, ਸਿਰਾ ਲਾਤਾ।
ਲక్ష్ਮੀ ਡੇਅਰੀ ਫਾਰਮ ਵਾਲੇ ਦੇ ਕੋਹੇ ਨੂਰ ਦੀ ਹੈਗੀ, ਇਹ ਆਈ ਆ ਚੌਥੇ ਨੰਬਰ ਤੇ। ਖੀਰੀਆਂ ਗੱਡੀਆਂ ਦਾ ਮੁਕਾਬਲਾ ਚੱਲ ਰਿਹਾ ਸੀ, ਉਹਦੇ ਵਿੱਚ ਇਹ ਦਸ ਕੱਟੀਆਂ ਸਿਲੈਕਟ ਕਰੀਆਂ ਗਈਆਂ ਤੇ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਸਾਰੀਆਂ ਦੀ ਵੀ ਪਹਿਲੇ ਨੰਬਰ ਤੇ ਕਿਹੜੀ ਆਈ ਹੈ, ਦੂਜੇ ਤੇ, ਤੀਜੇ ਤੇ ਕਿਹੜੀ ਆਈਆਂ ਗਈਆਂ। ਇਹ ਪਹਿਲੇ ਨੰਬਰ ਤੇ ਤਕਰੀਬਨ ਆ ਚੁੱਕੀ ਹੈਗੀ ਤੇ ਬਾਕੀ ਆਪਾਂ ਡਿਟੇਲ ਤੁਹਾਨੂੰ ਲੈ ਦਾਂਗੇ ਬਾਅਦ ਦੇ ਵਿੱਚ।
ਖੀਰੀ ਕੈਟਾਗਰੀ ਚ ਪਿੰਡ ਲਾਲਿਆਣੇ ਦਾ ਤੇ ਆਹ ਕੱਟੀਆਂ ਬਾਕੀ
ਬਾਕੀ ਆਹ ਕੱਟੀਆਂ ਤੁਸੀਂ ਦੇਖ ਸਕਦੇ ਹੋ, ਇਹ ਤੀਜੇ ਨੰਬਰ ਤੇ, ਇਹ ਚੌਥੇ ਤੇ, ਆਹ ਪੰਜਵੇਂ ਤੇ, ਇਹ ਹੈਗੀ ਆ ਛੇਵੇਂ ਤੇ,
ਕਿੰਨੇ ਮਹੀਨੇ ਝੋਟੀ ਹੈ?
ਸੱਤਵੇਂ, ਅੱਠਵੇਂ, ਨੌਵੇਂ, ਦਸਵੇਂ ਤੇ ਤਕਰੀਬਨ ਇਹ ਆਈਆਂ ਗਈਆਂ।
ਪੰਦਰਾਂ ਨੰਬਰ ਇੱਥੇ ਲਿਆਓ। ਪੁੱਛ ਲਾਂਗੇ, ਪੁੱਛ ਲਾਂਗੇ ਸਾਰਾ।
ਇਹ ਝੋਟੀ ਸੱਤਵੇਂ ਨੰਬਰ ਤੇ ਆਈ ਹੈਗੀ। ਲਓ ਵੀ ਦੋਸਤੋ, ਇਹ ਝੋਟੀ ਆਈ ਹੈਗੀ ਫਸਟ, ਖੀਰੀ ਕੈਟਾਗਰੀ ਮੋਹਰਾ ਮੁਕਾਬਲਾ ਜਿਹੜਾ ਚੱਲ ਰਿਹਾ ਸੀ ਉਹਦੇ ਵਿੱਚ ਫਸਟ ਆਈ ਆ ਇਹ। ਇਹ ਹੈਗੀ ਆ ਸੱਤਰ ਪੰਜ ਸਤੱਤਰ ਦੀ ਤੇ ਪਿੰਡ ਹੈਗਾ ਆਲੀਕੇ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਝੋਟੀ ਹੈ, ਇਹ ਫਸਟ ਆਈ ਹੈਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜਾ ਇਹਦਾ ਬਹੁਤ ਚੰਗੀ ਕੁਆਲਿਟੀ ਦੀ ਆ। ਤੇ ਦੂਜੇ ਨੰਬਰ ਤੇ ਜਿਹੜੀ ਇਹ ਬੈਠੀ ਹੈਗੀ, ਇਹ ਆਈ ਹੈਗੀ, ਇਹ ਹੈਗੀ ਆ ਬਿਰਲੇ ਦੀ, ਜਿਹੜੀ ਦੂਜੇ ਨੰਬਰ ਤੇ ਆਈ ਹੈ। ਇਹ ਬੈਠ ਗਈ ਵਿਚਾਰੀ, ਚਲੋ ਥੱਕ ਗਈ ਹੋਣੀ ਹੈਗੀ।
ਦੂਜੇ ਤੇ ਬਾਈ
ਇਹ ਕਰਮਵੀਰ ਬਰੀਡਿੰਗ ਫਾਰਮ ਦੇ ਵਿੱਚ ਹਰਿਆਣੇ ਵਿੱਚ ਜਿਹੜਾ ਬੁੱਲ ਆਗਾ ਤੇ ਇਹ ਬਿਰਲੇ ਬੁੱਲ ਦੀ ਹੈਗੀ।
ਤੇ ਗੱਲ ਕਰੀਏ ਬਾਈ
ਪਿੰਡ ਹੈਗਾ ਕੋਠਾ ਗੁਰੂ।
ਬਿਰਲੇ ਦੀ, ਬਿਰਲੇ ਦੀ ਹੈ ਜਮਾ, ਬਿਰਲੇ 'ਚ ਹੀ ਆ ਗਈ। ਠੀਕ ਆ ਬਾਈ।
ਆਪਣਾ ਪਿੰਡ ਕਿਹੜਾ ਹੈ?
ਲੈ ਵੀ ਮਿੱਤਰੋ,
ਤੇ ਥੱਕੀ ਕਰਕੇ ਵਿਚਾਰੀ ਹੁਣ ਬਹਿ ਗਈ, ਥੱਕ ਗਈ ਹੋਣੀ ਆ ਨਾ, ਥੱਕ ਗਈ ਕਰਕੇ ਬਹਿ ਗਈ ਆ ਨਾ।
ਸਵੇਰ ਦੀ ਖੜੀ ਹੈ। ਇੱਕ ਸਾਡਾ ਕੰਮ ਦੂਰ ਵਾਲਾ ਸੀ, ਘੱਟੋ ਘੱਟ ਦੋ ਤਿੰਨ ਘੰਟੇ ਰਾਹ ਦੇ ਵਿੱਚ।
ਕੋਠਾ ਗੁਰੂ ਆ ਸਾਡਾ ਏਰੀਆ ਫਿਰ ਤਾਂ ਠੀਕ ਆ।
ਕੋਠਾ ਗੁਰੂ।
ਇਹ ਬਿਰਲੇ ਦੀ ਹੈਗੀ ਤੇ ਤੀਜੇ ਨੰਬਰ ਤੇ ਇਹ ਹੈਗੀ।
ਨਵਾਬ ਤੋਂ ਪ੍ਰੈਗਨੈਂਟ।
ਇਹਦਾ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਚੰਗੀ ਕੁਆਲਿਟੀ ਹੈ, ਤੀਜੇ ਨੰਬਰ ਤੇ ਆਈ ਹੈਗੀ।
ਵਧਾਈਆਂ ਤੈਨੂੰ।
ਇਹਨਾਂ ਦੀ ਲੋਕਲ ਇੱਥੇ ਝੋਟਾ ਹੈਗਾ,
ਆ ਜਾਓ ਬਾਈ।
ਤੇ
ਦਸ ਨੰਬਰ ਲਿਆ।
ਇਹ ਹੈਗੀ ਹੈਗੀ ਯੁਵਰਾਜ ਦੀ ਪੋਤੀ। ਜਿੱਥੇ ਬਾਈ ਕਹਿੰਦੇ ਵੀ ਲੋਕਲ ਝੋਟਾ ਹੈਗਾ, ਵੀ ਉਸ ਲੋਕਲ ਝੋਟੇ ਤੋਂ ਡਾਇਰੈਕਟ ਕ੍ਰੋਸਿੰਗ ਦੀ ਕੱਟੀ ਆ ਇਹ। ਦੇਖ ਸਕਦੇ ਹੋ ਤੁਸੀਂ, ਵਧੀਆ ਰਿਜ਼ਲਟ ਆਏਗਾ। ਇਹ ਤੀਜੇ ਨੰਬਰ ਤੇ ਆਈ ਹੈਗੀ। ਤੇ ਇਧਰੋਂ ਇਹ ਆਈ ਹੈਗੀ ਚੌਥੇ ਨੰਬਰ ਤੇ, ਤੇ ਇਹ ਵੀ ਤੁਹਾਨੂੰ ਆਪਾਂ ਦਿਖਾਉਣੇ ਆਗੇ। ਇਹ ਕਿਹੜੇ ਬੁੱਲ ਦੀ ਹੈਗੀ ਬਾਈ? ਕੋਹੇ ਨੂਰ ਲక్ష్ਮੀ ਵਾਲਿਆਂ ਦੇ। ਤੇ ਇਹ ਹੈਗੀ ਹੈਗੀ ਕੋਹੇ ਨੂਰ ਦੀ, ਲక్ష్ਮੀ ਡੇਅਰੀ ਫਾਰਮ ਵਾਲੇ ਦੇ ਕੋਹੇ ਨੂਰ ਦੀ ਹੈਗੀ। ਇਹ ਆਈ ਆ ਚੌਥੇ ਨੰਬਰ ਤੇ।
ਇਸ ਤਰ੍ਹਾਂ ਖੁੱਲੇ ਹੋ ਜਾਓ, ਮਾੜੇ ਪਿੱਛੇ ਨੂੰ ਹੋ ਜਾਓ, ਖੁੱਲੇ ਹੋ ਜਾਓ। ਸਾਰੀ ਕਮੇਟੀ ਤੁਹਾਡੀ ਆ ਜੇ, ਜਿਹੜਾ ਕੋਈ ਪਿੰਡ ਦਾ ਮੋਹਤਬਰ ਮੈਂਬਰ ਸਰਪੰਚ ਕੋਈ ਰਹਿ ਨਾ ਜਾਵੇ ਯਾਰ, ਨਾਲ ਲਿਆਓ ਪਿੱਛੇ।
ਇਹ ਫਸਟ ਆਈ ਆ। ਤੁਸੀਂ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਨੇ ਆਗੇ ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ। ਇਹ ਸੱਤਰ ਪੰਜ ਸਤੱਤਰ ਦੀ ਹੈਗੀ। ਦੁਬਾਰੇ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ।
ਛੋਟੇ ਵੀਰ, ਕਿਹੜਾ ਪਿੰਡ ਆ ਤੁਹਾਡਾ?
ਬਾਈ ਕੋਟ ਬਖਤੂ।
ਕੋਟ ਬਖਤੂ।
ਵੀਰੇ ਸਾਹਮਣੇ ਦੇਖੋ, ਡਾਕਟਰ ਸਾਹਿਬ ਜੀ ਸਾਹਮਣੇ ਦੇਖਿਓ, ਡਾਕਟਰ ਸਾਹਿਬ ਜੀ ਸਾਹਮਣੇ।
ਇਹ ਸ਼ੇਰੂ ਬੋਲਦੀ ਏਬੀਸੀ ਬੈਂਕ ਵੀਰਾਂ
A B A B C Veerabali.
Sir ਸਾਹਮਣੇ, ਸਰ ਸਰ ਮਾਟੇ ਭਾਈ ਸਾਹਮਣੇ ਦੇਖੀ, ਸਾਹਮਣੇ ਭਾਈ ਸਾਹਮਣੇ।
ਲੀਟਰ ਨੌ ਸੌ ਗ੍ਰਾਮ ਪਹਿਲੇ ਸੂਏ।
ਪਹਿਲੇ ਸੋਲਾਂ ਲੀਟਰ ਨੌ ਸੌ ਗ੍ਰਾਮ, ਇਹ ਪਹਿਲੇ ਸੂਏ ਦੀ ਹੈ।
ਇਹ ਪਹਿਲੇ ਸੂਏ ਦੇ ਬਾਈ ਜਲਦੀ ਦੱਬਾ ਕੱਢ ਗਈ।
ਓਕੇ, ਚਲੋ ਵਧਾਈਆਂ ਤੁਹਾਡੇ ਭਾਈ। ਤੇਰਾਂ ਨੰਬਰ ਲਿਆਓ ਜੀ, ਤੇਰਾਂ ਨੰਬਰ, ਤੇਰਾਂ ਨੰਬਰ ਲਿਆਓ ਭਰਾ।
ਇਹ ਕੱਲ ਤੋਂ ਨਾ ਬਾਈ ਆਪਣੇ ਐਂ ਕਰਿਆ ਕਰੋ, ਫੁੱਲ ਉੱਥੇ ਦੇਤੇ, ਗਰਾਊਂਡ ਖੁੱਲਾ ਕਰ ਲਿਆ ਤੁਸੀਂ। ਕਾਫ ਰੈਲੀ ਵੇਲੇ ਮੈਂ ਰੌਲਾ ਪਾਈ ਗਿਆ, ਸੁਣਿਆ ਨਹੀਂ? ਉੱਥੇ ਖੜੇ ਨਾ
ਕਿੰਨੇ ਨੰਬਰ
ਬੰਦੇ ਖੜੇ ਚੰਗੇ ਜਿਹੇ ਨਹੀਂ ਲੱਗਦੇ।
ਪ੍ਰਧਾਨ ਜੀ, ਕਿੰਨੇ ਨੰਬਰ ਤੇ ਆਈ ਦੱਸਿਓ।
ਤੇਰਾਂ ਨੰਬਰ ਜੀ, ਇਹ ਚੌਥੇ ਨੰਬਰ ਤੇ ਆਈ ਹੈ।
ਚੌਥੇ ਨੰਬਰ ਤੇ ਆਈ ਹੈ ਭਾਈ।
ਬਾਈ ਜੀ ਸਾਹਮਣੇ।
ਕਿਹੜਾ ਪਿੰਡ ਆ ਤੁਹਾਡਾ? ਖੋਖਰ। ਕਿਹੜੇ ਖੋਖਰ? ਚੌਕ ਕੋਲੇ।
ਹਾਂਜੀ ਬਾਈ ਜੀ ਸਾਹਮਣੇ।
ਕੋਹੇ ਨੂਰ ਦੀ।
ਬਾਈ ਜੀ ਸਾਹਮਣੇ, ਸਾਹਮਣੇ ਦੇਖੋ ਬਾਈ ਜੀ, ਫੋਟੋ ਕਰਾ ਲਓ ਬਾਈ ਜੀ, ਫੋਟੋ ਕਰਾ ਲਓ ਸਾਹਮਣੇ ਦੇਖ ਕੇ ਜੀ। ਹਾਂਜੀ ਹਾਂਜੀ ਸਾਹਮਣੇ ਜੀ, ਠੀਕ ਹੈ ਜੀ।
ਨਹੀਂ ਨਹੀਂ, ਫੋਟੋ ਤਾਂ ਕਰਾਵਾਂਗੇ ਦੀ ਖੇਡ ਆ ਜਾਓ ਜੀ। ਤਿੰਨ ਬਾਰਾਂ ਨੰਬਰ ਟੈਗ ਵਾਲਾ ਲਿਆਓ, ਬਾਰਾਂ ਨੰਬਰ ਟੈਗ ਵਾਲਾ।
ਬਾਰਾਂ ਨੰਬਰ ਟੈਗ ਵਾਲੇ ਆ ਜਾਓ ਓਏ ਮੁੰਡਿਓ।
ਵੀਰੇ, ਬਾਰਾਂ ਨੰਬਰ ਟੈਗ ਵਾਲਾ ਆ ਜਾਓ।
ਸੱਦਣਗੇ।
ਆਪਣਾ ਖਾੜਾ ਫੇਰ ਤਿਆਰ ਹੋ ਗਿਆ ਬਾਈ। ਕਮੇਟੀ
ਬਹੁਤ ਬਹੁਤ ਵਧਾਈਆਂ, ਕਿਉਂਕਿ ਸਾਡੇ ਪਿੰਡ ਦੀ ਝੋਟੀ ਆ ਭਰਾਵਾ।
ਬਾਈ ਬਾਈ ਸਾਰੇ ਸਾਹਮਣੇ ਦੇਖੋ, ਡਾਕਟਰ ਸਾਹਿਬ ਜੀ।
ਬਾਈ ਸਾਈਡ ਤੇ ਹੋ ਜਾਓ।
ਵੀਰੇ ਸਾਹਮਣੇ ਦੇਖਿਓ।
ਇਹ ਕਿਹੜਾ ਪਿੰਡ ਆਪਣਾ?
ਬਾਈ ਕੋਟੜੇ ਦੀ ਹੈ, ਪਿੰਡ ਦੀ ਹੈ।
ਇੱਥੋਂ ਦੀ ਹੈ, ਠੀਕ ਹੈ। ਕਿਹੜੇ ਸਾਹਿਬ ਦੀ ਹੈ?
ਆਹ ਆਪਣੇ ਵਾਲੇ ਦੀ ਹੈ, ਬਾਈ ਵਾਲੇ ਦੀ ਹੈ ਕਹਿੰਦਾ।
ਜਵਰਾਜ ਦੇ ਕੱਟੇ ਨੇ ਤੁਹਾਡੇ ਕੋਲ
ਦੀ ਹੈ।
ਵੀਰੇ ਅਮਨਦੀਪ ਦੇ ਕਮੇਟੀ ਮੈਂਬਰ ਆ ਜਿਹੜਾ, ਉਹਦੇ ਕੱਟੇ ਦੇ ਕੱਟੀ ਹੈ।
ਹਾਂਜੀ ਵੀਰੇ, ਫੋਟੋ ਕਰਾ ਲਓ ਤੇ ਸਾਹਮਣੇ ਦੇਖ ਕੇ।
ਇਹਦੀ ਮਾਂ ਦਾ ਕਿੰਨਾ ਦਾ ਸਤਾਰਾਂ ਲੀਟਰ। ਠੀਕ ਹੈ ਵੀਰੇ, ਬਹੁਤ ਬਹੁਤ ਵਧਾਈ।
ਤੀਜੇ ਨੰਬਰ ਤੇ ਆ ਗਿਆ ਜੀ ਇਹ।
ਦੂਜੇ ਨੰਬਰ ਤੇ।
ਇਹਦਾ ਇੱਥੇ ਰੱਖ ਲਓ ਪਤਾ।
ਹੋਰ ਕਿਹੜੇ ਖੜੀਆਂ ਨੇ ਜੀ?
ਇਹ ਬਾਈ ਦੂਜੇ ਨੰਬਰ ਤੇ ਆਈ ਹੈਗੀ। ਬਾਈ ਜੀ ਬੋਲਿਓ ਕਾਹ ਨੰਬਰ ਤੇ ਆ ਜੀ? ਆ ਜਾਓ ਜੀ ਅਕਸਰ। ਨਾ ਨਾ,
ਇਹ ਦੂਜੇ ਨੰਬਰ ਵਾਲੀ ਝੋਟੀ ਹੈ ਜੀ, ਦੂਜੇ ਨੰਬਰ ਤੇ ਆਈ ਹੈ।
ਨੰਬਰ ਤੇ ਆ ਗਈ।
ਦੇਖੋ ਬਾਈ ਇੱਧਰ ਥੋੜਾ ਸਿੱਧਾ ਜੀ। ਹਾਂ ਸਾਹਮਣੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਕੋਠਾ ਗੁਰੂ ਕਾ
ਦੂਜੇ ਨੰਬਰ ਤੇ ਆਈ ਹੈ ਬਾਈ।
ਬਿਰਲੇ ਦੀ।
ਬਿਰਲੇ ਦੀ।
ਠੀਕ ਹੈ, ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਦਿੱਤਾ? ਤੀਜੇ ਸੂਏ ਵੀਹ ਪਲੱਸ। ਇਹ ਕਿਹੜੇ ਸੂਏ ਦੀ ਹੈ?
ਇਹ ਤੀਜੇ, ਇਹ ਦੂਜੇ ਦੀ ਆਈ।
ਇਹ ਦੂਜੇ ਦੀ ਹੈ। ਠੀਕ ਹੈ, ਤੁਹਾਨੂੰ ਬਹੁਤ ਬਹੁਤ ਵਧਾਈ ਵੀਰੇ। ਤੇ ਇਹ ਤੁਹਾਨੂੰ ਨਾਮ, ਸ਼ੀਲਡ ਤੇ ਸਰਟੀਫਿਕੇਟ ਇਹ ਤੁਹਾਨੂੰ ਉਹਦੇ ਅਸੀਂ ਜਿੱਦੇ ਵੀ ਇਹ ਚੌਵੀ ਤਰੀਕ ਨੂੰ ਉਹਦੇ ਦੇਵਾਂਗੇ, ਠੀਕ ਆ?
ਚੌਵੀ ਤਰੀਕ ਨੂੰ ਦੇਵਾਂਗੇ। ਰਹਿਣਾ ਇੱਥੇ ਆ ਬਾਈ ਜੀ, ਇੱਥੇ ਹੀ ਰਹਿਣਾ ਬਾਈ ਮੇਲੇ ਦਾ ਸ਼ਿੰਗਾਰ
ਰਹਿਣਾ ਇੱਥੇ ਝੋਟੀ ਇੱਥੇ
ਹਾਂ ਸਾਹਮਣੇ ਦੇਖੋ ਬਾਈ, ਸਾਹਮਣੇ ਦੇਖਿਓ ਵੀਰੇ, ਸਾਹਮਣੇ ਦੇਖ ਕੇ ਬਾਈ, ਵੀਰੇ ਸਾਹਮਣੇ ਦੇਖੋ ਬਾਈ।
ਕਰ ਦੇ ਬਾਈ। ਆ ਸਿੰਘ ਨਾ ਮਾਰੇ ਮੁੰਡਿਆ।
ਠੀਕ ਹੈ ਜੀ, ਚਲੋ ਜੀ।
ਪਹਿਲੇ ਨੰਬਰ ਤੇ ਆਈ ਆ ਵੀ ਉਹ ਆ ਰਹੀ ਹੈ ਹੁਣ।
ਵਿਚਾਲੇ
ਮੈਨੂੰ ਐ ਵੀ ਸਾਰੇ ਦੇ ਨਿਕਲ ਆਏ ਮਿਲਿਆ ਬਾਰੇ ਮੈਂ ਲਾ ਲਾ ਵਾਹ ਆ ਬਾਈ ਸਰਦਾਰ ਦੀ ਝੋਟੀ ਆਈ ਹੈਗੀ ਪੈਂਤੀ ਹਜ਼ਾਰ ਦੀ, ਇਹ ਢਾਈ ਮਹੀਨੇ ਦੀ ਗੱਭਣੀ ਹੈ ਬਾਈ ਜੀ। ਖੜਾ
ਹਾਂ ਸਰ, ਸਰ ਇਹ ਬਾਈ ਪਹਿਲੇ ਨੰਬਰ ਤੇ ਆਈ ਹੈ ਝੋਟੀ।
ਆ ਦੇਖਿਓ ਜੀ, ਪਹਿਲੇ ਨੰਬਰ ਤੇ ਆਈ ਹੈ ਤਾਂ ਵਿਚਰ ਗਈ ਭਰਾਵਾ।
ਭਾਈ ਦੇਖੀ ਬਾਈ ਥੋੜਾ।
ਕੋਟੜੇ ਕਲਾਂ ਦੇ ਮੇਲੇ ਦੀ ਸੁਪਰ ਸਟਾਰ ਝੋਟੀ ਹੈ ਇਹ। ਲਾ ਲੈਣਾ ਬਾਈ, ਪਹਿਲੇ ਨੰਬਰ ਤੇ ਆਈ ਹੈ ਬਾਈ। ਦੇਖੀ ਕਿਤੇ, ਦੇਖੀ ਕਿਤੇ।
ਲਾਲਿਆਣਾ ਬਠਿੰਡੇ ਜ਼ਿਲ੍ਹੇ ਦਾ।
ਸੱਤਰ ਪੰਜ ਸੱਤਰ ਸਿਰਾ ਲਾਤਾ।
ਗੁੰਮ ਹੋ ਗਿਆ ਯਾਰ।
ਕੋਈ ਨੀ ਦੇ ਦਾਂਗੇ, ਨਵਾਂ ਬਣਾ ਕੇ ਦੇ ਦਾਂਗੇ। ਕੋਈ ਨੀ ਦੇ ਦਿੰਦੇ ਬਸ।
ਹੈਗਾ ਅਠਾਰਾਂ
ਅਠਾਰਾਂ ਲੀਟਰ।
ਇਹਦੀ ਮਾਂ ਕਿਹੜੇ ਬੋਲਦੀ ਸੀ?
ਇਹਦੀ ਮਾਂ ਸੀ ਪੀਸੀ ਪੰਜ ਸੌ ਚੌਹੱਤਰ ਦੀ।
ਪੰਜ ਸੌ ਚੁਹੱਤਰ ਦੀ, ਚੁਹੱਤਰ ਦੀ।
ਇਹਦੀ ਮਾਂ ਪੀਸੀ ਪੰਜ ਸੌ ਚੁਹੱਤਰ
ਇੱਕ ਪਚਾਸੀ ਦੀ ਵੇਚਤੀ ਸੀ, ਮੈਂ ਸੇਲ ਕਰਤੀ ਸੀ।
ਠੀਕ ਹੈ ਜੀ, ਚਲੋ ਤੁਹਾਨੂੰ ਬਹੁਤ
ਇਹ ਕਿੰਨੇ ਮਹੀਨਿਆਂ ਦੀ ਬਾਈ ਜੀ, ਕਿੰਨੇ ਮਹੀਨਿਆਂ ਦੀ ਹੈ ਇਹ?
ਇਹ ਦੋ ਸਾਲ ਦੀ ਹੈ ਜੀ।
ਦੋ ਸਾਲ ਦੀ ਗੱਭਣ ਵੀ ਕਹਿੰਦੇ ਆ?
ਇਹ ਸਵਰਾਜ ਤੋਂ ਢਾਈ ਮਹੀਨਿਆਂ ਦੀ ਗੱਭਣ ਹੈ ਜੀ।
ਇਸ ਟਾਈਮ ਪ੍ਰੈਗਨੈਂਟ ਵੀ ਹੈਗੀ ਹੈ।
ਪ੍ਰੈਗਨੈਂਟ ਹੈ ਸਵਰਾਜ ਤੋਂ ਜੀਤ ਡਾਕਟਰ, ਉਹਦਾ ਅ, ਜੋਤੀ ਮੱਝ ਦਾ ਬੇਟਾ ਆਪਣਾ ਬੱਚਾ ਸੀਗਾ ਸਵਰਾਜ, ਉਹ ਤੋਂ ਗੱਭਣਾ ਹੈ।
ਹੈ, ਉਹ ਤੋਂ ਗੱਭਣਾ, ਠੀਕ ਹੈ, ਪ੍ਰੈਗਨੈਂਟ ਹੈ। ਵਧਾਈਆਂ ਬਾਈ ਤੁਹਾਨੂੰ।
ਬਹੁਤ ਬਹੁਤ ਜੀ ਬਹੁਤ ਵਧੀਆ।
ਧੰਨਵਾਦ।
ਡਾਇਰੈਕਟ ਕ੍ਰੋਸਿੰਗ ਕਰਾਈ ਹੋਈ ਹੈ?
ਡਾਇਰੈਕਟ ਕ੍ਰੋਸਿੰਗ
ਬਾਈ, ਖੁਸ਼ ਹੋ ਫੈਸਲੇ ਤੋਂ ਜਮਾ?
ਬਹੁਤ ਵਧੀਆ, ਬਹੁਤ ਵਧੀਆ ਜੀ।
ਕੋਈ ਦਿੱਕਤ ਨਹੀਂ?
ਧੰਨਵਾਦ ਹੈ ਜੀ ਕਮੇਟੀ ਦਾ, ਬਹੁਤ ਵਧੀਆ ਪ੍ਰਬੰਧ ਹੈ ਸਾਰਾ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਜੀ ਕਮੇਟੀ ਵਾਲੇ ਵੀਰਾਂ ਦੀ, ਜਿਨ੍ਹਾਂ ਨੇ ਇੰਨਾ ਸੋਹਣਾ ਮੇਲਾ ਕਰਕੇ ਬਹੁਤ।